ਉਹ ਧਰਤੀ ਨੂੰ ਜੀ ਉਹ ਰੰਗ ਚੜਿਆ, ਧਰਤੀ ਨੂੰ ਜੀ ਰੰਗ ਚੜਿਆ, ਧਰਤੀ ਨੂੰ, ਧਰਤੀ ਨੂੰ ਜੀ। ਬੋਲੋ ਭਾਈ, ਬੀਬੀਆਂ ਬੋਲਿਆ ਕਰੋ, ਗੱਜ ਕੇ ਸਾਰੀਆਂ ਭੈਣਾਂ ਬੋਲੋ। ਧਰਤੀ ਨੂੰ ਜੀ ਰੰਗ ਚੜਿਆ, ਧਰਤੀ ਨੂੰ ਜੀ ਰੰਗ ਚੜਿਆ, ਧਰਤੀ ਨੂੰ। ਇੱਥੋਂ ਲੈ ਕੇ ਜਾਓ ਕੁਛ, ਸਾਰੇ ਬੋਲਿਆ ਕਰੋ, ਫੇਰ ਕੁਛ ਲੈ ਕੇ ਜਾਉਂਗੇ। ਕਿਸੇ ਸਾਧੂ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜਿਆ, ਸਾਧੂ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜਿਆ, ਧਰਤੀ ਨੂੰ ਰੰਗ, Baba ਧਰਤੀ ਨੂੰ, Baba ਧਰਤੀ ਨੂੰ ਜੀ ਰੰਗ ਚੜਿਆ, ਧਰਤੀ ਨੂੰ ਜੀ ਪਿਆਰੇ ਰੰਗ ਚੜਿਆ।
ਕਿਸੇ ਰਿਸ਼ੀ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜ੍ਹਿਆ। ਸਾਧੂ ਨੇ ਤਪੱਸਿਆ ਕੀਤੀ, ਧਰਤੀ ਨੂੰ ਰੰਗ ਚੜ੍ਹਿਆ।
ਗੱਜ ਕੇ ਭਾਈ ਸਾਰੇ। ਕਿਸੇ ਰਿਸ਼ੀ ਨੇ ਧਰਤੀ ਨੂੰ। ਬਹੁਤ ਹੀ ਪਿਆਰ ਵਿੱਚ, ਪ੍ਰੇਮ ਦੇ ਵਿੱਚ ਕਾਫੀ ਸਮੇਂ ਤੋਂ ਬੈਠੇ ਹੋ, ਪਰ ਜਿਸ ਵਸਤੂ ਦਾ ਵਣਜ ਕਰਨ ਆਏ ਹੋ ਉਧਰ ਕੋਈ ਖਿਆਲ ਨਹੀਂ ਸਾਡਾ। ਬੋਲੋ ਸਤਨਾਮ। ਆ ਦੇਖੋ ਕਿੰਨੀ ਸੰਗਤ ਬੈਠੀ ਹੈ, ਮਾਈਆਂ ਬਹੁਤ ਬੈਠੀਆਂ ਨੇ, ਭਾਈ ਬਹੁਤ ਬੈਠੇ ਨੇ, ਪਰ ਰਸਨਾ ਵਿਰਲੇ ਹੀ ਹਿਲਾਉਂਦੇ ਨੇ। ਬੋਲੋ ਸਤਨਾਮ। ਕਿਉਂਕਿ ਪ੍ਰਬੰਧਕਾਂ ਨੇ ਛਬੀਲਾਂ ਬਹੁਤ ਲਾ ਦਿੱਤੀਆਂ, ਕਈ ਦਾ ਪਾਣੀ ਪੀ ਪੀ ਕੇ ਗਲਾ ਬਹਿ ਗਿਆ। ਇਹੀ ਕਾਰਨ ਹੋ ਸਕਦਾ ਜਾਂ ਪ੍ਰਸਾਦਾ ਬਹੁਤਾ ਛਕਦੇ ਹੋ, ਪਰ ਜਿਹਦੇ ਯਾਦ ਅੰਦਰ ਬੈਠੇ ਹੋ, ਜਿਨ੍ਹਾਂ ਦਾ 12 ਸਾਲ ਦਾ ਵੀ ਤਪ ਕਹਿ ਰਹੇ ਹੋ, 12 ਸਾਲ ਦਾ ਗਿਣਤੀ ਦੇ ਨੇ, ਸਾਰਾ ਮਹਾਂਪੁਰਖਾਂ ਦਾ ਤਪ ਕੌਣ ਜੋੜ ਲਾ ਸਕਦਾ ਹੈ? ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਤਪ ਸੀ ਉਹਨਾਂ ਦਾ, ਪਤਾ ਨਹੀਂ ਕਿੰਨੇ ਕੁ ਜਨਮ ਉਹ ਇੱਥੇ ਆਏ ਹੋਣਗੇ, ਗਏ ਹੋਣਗੇ। ਹੁਣ ਸ੍ਰੀ ਹਜ਼ੂਰ Sahib ਮਹਾਰਾਜ ਜੀ ਦੇ ਅਸਥਾਨ ਤੇ ਜਾਂਦੇ ਆ ਨਾ, Sahib ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਨੇ ਆਪਣੇ ਤਪ ਸਥਾਨ ਨੂੰ ਕਿਵੇਂ ਆਬਾਦ ਕੀਤਾ। ਗੋਦਾਵਰੀ ਤੋਂ ਤੀਰ ਮਾਰਿਆ ਮਹਾਰਾਜ ਨੇ, ਉਹ ਜਗ੍ਹਾ ਤੇ ਵੱਜਿਆ। ਇਸਲਾਮ ਮਤ ਵਾਲਿਆਂ ਨੇ ਰੌਲਾ ਪਾ ਲਿਆ ਕਿ ਸਾਡੀ ਮਸਜਿਦ ਬਣੀ ਹੋਈ ਸੀ। ਬੋਲੋ ਸਤਨਾਮ। ਸਮਾਂ ਨਹੀਂ ਮੇਰੇ ਕੋਲ, ਮੈਂ ਵਿਸਤਾਰ ਚ ਜਾਵਾਂ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਤੁਹਾਡੀ ਜਗ੍ਹਾ ਨਹੀਂ, ਇਹ ਜਗ੍ਹਾ ਸਾਡੀ ਹੈ।
ਕਹਿੰਦੇ ਜੀ ਫਿਰ ਕੋਈ ਦਿਖਾਓ। ਫਿਰ ਮਹਾਰਾਜ ਨੇ ਆ ਕੇ ਉਹ ਜਗ੍ਹਾ ਦੇ ਥੱਲੋਂ ਪਟਾਇਆ ਤੇ ਉਹ ਜਗ੍ਹਾ ਦੇ ਥੱਲੋਂ ਫਿਰ ਮਹਾਰਾਜ ਦੀਆਂ ਖੜਾਮਾਂ, ਧੂਣਾਂ ਤੇ ਗੁਰਮੁਖ ਪਿਆਰੋ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਸਾਧੂਆਂ ਵਾਲੀਆਂ ਹੁੰਦੀਆਂ ਨੇ ਉਹ ਨਿਕਲੀਆਂ। ਐਸੇ ਤਰ੍ਹਾਂ Sant ਮਹਾਰਾਜ ਬਾਬਾ Narayan Singh ji Moni ਜਦੋਂ Gurudwara ਨਰੈਣਸਰ Mohali ਤੋਂ ਤੁਰੇ, ਉਦੋਂ Gurudwara Sahib ਦਾ ਹੈ ਨਹੀਂ ਸੀ, ਗ੍ਰਸਤੀ ਸੀ, ਪਰਿਵਾਰ ਪਾਲਿਆ, ਆ ਬੈਠਾ ਪਰਿਵਾਰ ਮਹਾਂਪੁਰਸ਼ਾਂ ਦਾ, ਬਾਬਾ Ranjit Singh ਮਹਾਰਾਜ ਬੈਠੇ ਨੇ, ਸਾਰਾ ਪਰਿਵਾਰ, ਇਹ ਵੀ ਪਰਿਵਾਰ ਹੈ Baba ਜੀ ਦਾ ਸਾਰਾ ਪਰਿਵਾਰ, ਬਰਾੜ Sahib ਨਹੀਂ ਬੈਠੇ। ਇਹ ਆਪਾਂ ਸਾਰੇ ਪਰਿਵਾਰ ਹੈ ਉਹਨਾਂ ਦਾ। ਆਪਾਂ ਤਾਂ ਆਏ ਹਾਂ ਜੇ ਕੋਈ ਆਪਣੇ 'ਚ ਉਹਨਾਂ ਦਾ ਪਿਆਰ ਵਸਿਆ ਹੋਇਆ, ਐਵੇਂ ਤਾਂ ਨਹੀਂ ਆਏ ਜਾਂਦੇ। ਮੈਨੂੰ ਵੀ ਸਵੇਰੇ ਸੁਨੇਹਾ ਮਿਲਿਆ, ਸਤਿਕਾਰਯੋਗ ਭੈਣ ਜੀ ਬੀਬਾ ਜਗਦੀਸ਼ ਜੀ ਸਾਡੇ ਮਹਾਂਪੁਰਖਾਂ ਦੇ ਨਾਲ ਜਿਨ੍ਹਾਂ ਦਾ ਬੜਾ ਪੁਰਾਣਾ ਸੰਬੰਧ ਹੈ, ਉਹਨਾਂ ਨੇ ਕਿਸੇ ਰਾਹੀਂ ਸੁਨੇਹਾ ਲਾਇਆ ਕਿ ਬਾਬਾ ਫੱਕਰ ਜੀ ਨੂੰ ਕਿਹੋ ਵੀ ਉੱਥੇ ਪਹੁੰਚਣ, ਕਿਉਂਕਿ ਮੈਂ ਨਿਆਣਾ ਹੁੰਦਾ ਖੇਡਿਆ ਇੱਥੇ, ਮਹਾਂਪੁਰਸ਼ ਬੈਠੇ ਨੇ। Sant ਬਾਬਾ Narayan Singh ji ਮਹਾਰਾਜ ਦੇ ਨਾਲ ਇੱਥੇ ਲੜੀਆਂ ਵੀ ਕਰਾਈਆਂ ਨੇ, ਕੋਦਰੀਆਂ 'ਚ ਵੀ ਆਉਂਦੇ ਰਹੇ, ਆਸਾ ਦੀਆਂ ਵਾਰਾਂ ਦਾ ਵੀ Kirtan ਕਰਦੇ ਰਹੇ ਮਹਾਂਪੁਰਖਾਂ ਦੇ ਨਾਲ। ਪਰ ਬਹੁਤ ਵੱਡੀ ਗੁਰਮੁਖ ਪਿਆਰੋ ਇੱਥੇ ਬਰਕਤ ਹੈ, ਬਹੁਤ ਵੱਡੀ ਇੱਥੇ ਕਮਾਈ ਦੀ ਗੱਲ ਹੈ। ਆ ਪਿਛਲੇ ਪਾਸੇ ਬੌਲੀ Sahib ਹੈ, ਇੱਥੇ ਸੇਹ ਦੀ ਖੱਡ ਵਿੱਚ ਮਹਾਂਪੁਰਖ ਵੜ ਗਏ, ਸੇਹ ਦੀ ਖੱਡ ਵਿੱਚ ਵੜੇ ਤੇ ਗੁਰੂ ਪਿਆਰੋ ਅਣਜਾਣ ਜ਼ਿਮੀਂਦਾਰ ਨੇ ਉੱਪਰ ਝਾਫੇ ਲਾ ਦਿੱਤੇ, ਮਿੱਟੀ ਪਾ ਦਿੱਤੀ ਤੇ ਗੁਰਮੁਖ ਪਿਆਰਿਓ ਕਿਸੇ ਨੂੰ ਕੋਈ ਪਤਾ ਵੀ ਇੱਥੇ ਕੀ ਹੈ। ਪਰ ਜਦੋਂ ਜ਼ਿਮੀਂਦਾਰ ਦਾ ਨੁਕਸਾਨ ਹੋਣ ਲੱਗ ਗਿਆ, ਕਿਸੇ ਨੂੰ ਪੁੱਛਿਆ ਵੀ ਸਾਡੇ ਨੁਕਸਾਨ ਕਿਉਂ ਹੋਣ ਲੱਗ ਗਿਆ? ਕਹਿੰਦੇ ਭਾਈ ਤੇ ਕਿਸੇ ਬ੍ਰਹਮ ਗਿਆਨੀ ਨੂੰ ਸੇਹ ਦੀ ਖੱਡ ਵਿੱਚ ਦੱਬਿਆ, ਉਹਨੂੰ ਕੱਢ ਜਾ, ਫਿਰ ਤੈਨੂੰ ਬਰਕਤਾਂ ਮਿਲਣਗੀਆਂ, ਫਿਰ ਤੇਰੇ ਤੇ ਕਿਰਪਾ ਹੋਊ। ਗੁਰਮੁਖੋ ਫਿਰ ਸਾਧੂਆਂ ਦੀ ਐਵੇਂ ਨਹੀਂ ਇਹ ਸਥਾਨ ਬਣੇ, ਇਹ ਟਿੱਬਿਆਂ ਨੂੰ ਭਾਗ ਲੱਗੇ ਨੇ। ਮੈਂ ਉਹ ਫਾਟਕ ਤੋਂ ਪਰਾਂ ਤੱਕ ਲਾਈਨਾਂ ਲੱਗੀਆਂ ਖੜੀਆਂ ਨੇ, ਇਧਰੋਂ Draj ਦੇ ਵੀ ਚਲੇ ਜਾਓ, ਇਧਰੋਂ ਲਾਈਨਾਂ ਲੱਗੀਆਂ ਖੜੀਆਂ ਨੇ, ਕਿਉਂਕਿ ਇਹ ਸਾਰੇ ਮਹਾਂਪੁਰਸ਼ਾਂ ਦੀ ਕਮਾਈ ਹੈ। ਆਹ ਧਾਰਨਾ ਪੜੋ, ਪਰ ਸਮਾਂ ਹੋ ਗਿਆ, ਇੱਥੇ ਤਾਂ ਹਾਜ਼ਰੀ ਨੇ ਗੁਰਮੁਖੋ, ਬੜਾ ਸਮਾਂ ਲਾਈਦੇ ਨੇ 2-2 ਘੰਟੇ, 1.5-1.5 ਘੰਟੇ ਰੋਜ਼ ਹੀ ਲਾਈਦੇ ਨੇ। ਬੈਠੇ ਤਾਂ ਬੈਟਰੀਆਂ ਚਾਰਜ ਕਰਨ ਆਈਦੀਆਂ ਨੇ। ਇੱਥੋਂ ਤਾਂ ਤਾਕਤਾਂ ਲੈਣ ਆਉਂਦੇ ਆ, ਕਿਉਂਕਿ ਇੱਥੇ ਤਪ ਕੀਤਾ ਹੋਇਆ। ਬਾਬਾ ਮਨਪ੍ਰੀਤ Singh ਜੀ ਅਲੀਪੁਰ ਖਾਲਸਾ ਵਾਲੇ ਕਹਿ ਕੇ ਗਏ ਨੇ ਵੀ ਇੱਥੋਂ ਨਿਤਨੇਮ ਮੰਗ ਕੇ ਜਾਇਓ, ਇੱਥੋਂ ਬੰਦਗੀ ਮੰਗ ਕੇ ਜਾਇਓ, ਸਿਮਰਨ ਮੰਗ ਕੇ ਜਾਇਓ। ਕਿਉਂਕਿ ਮਹਾਂਪੁਰਖਾਂ ਨੇ 12 ਸਾਲ ਤੋਂ ਬਾਅਦ ਇੱਥੇ ਮੌਨ ਖੋਲ੍ਹਿਆ ਸੀ। ਬੋਲੋ ਸਤਿਨਾਮ। 12 ਸਾਲ ਮੌਨ ਰੱਖਿਆ ਤੇ ਮਹਾਂਪੁਰਖਾਂ ਨੇ ਵੀ ਜਦੋਂ ਮੌਨ ਖੋਲ੍ਹਿਆ ਫਿਰ ਦੀਵਾਨ ਹੀ ਲਾਇਆ ਹੋਣਾ ਨਾ, Kirtan ਕੀਤਾ ਹੋਣਾ ਨਾ, ਫਿਰ ਕਥੇ ਕੀਤੀ ਹੋਣੀ ਤੇ ਫਿਰ Katha ਦੇ ਵਿੱਚ Kirtan ਰਾਹੀਂ ਫਿਰ ਮਹਾਂਪੁਰਖਾਂ ਨੇ ਨਾਮ ਵਰਤਾਇਆ, ਬੰਦਗੀ ਵਰਤਾਈ। ਆਪਾਂ ਵੀ ਬੰਦਗੀ ਮੰਗਿਆ ਕਰੋ, ਸਾਰੇ ਬੋਲਿਆ ਕਰੋ ਗੱਜ ਕੇ। ਕੋਈ ਹਾਂ ਦੇਖੋ ਜੈਕਾਰੇ ਲੱਗ ਰਹੇ ਨੇ ਨਾ, ਸਾਰੀ ਕਿਰਪਾ ਮਹਾਰਾਜ ਦੀ ਹੈ। ਅੱਜ ਬਾਬਾ Narayan Singh ਮਹਾਰਾਜ ਇੱਥੇ ਹਾਜ਼ਰ ਨਾਜ਼ਰ ਨੇ। ਆ ਜਦੋਂ ਉਹਨਾਂ ਦਾ ਪਰਿਵਾਰ ਬੈਠਾ ਉਹ ਆਪ ਵੀ ਵਿੱਚ ਨੇ। ਆਪਾਂ ਜਦੋਂ ਉਹਨਾਂ ਨੂੰ ਯਾਦ ਕਰਦੇ ਹਾਂ, ਜਦੋਂ ਆਪਾਂ ਕਿਸੇ ਨੂੰ ਯਾਦ ਕਰੀਏ ਫਿਰ ਉਹ ਹਾਜ਼ਰ ਹੋ ਜਾਂਦੇ। Sant ਮਹਾਰਾਜ ਸਿਉੜਾ Sahib ਵਾਲਿਆਂ ਨੂੰ ਰਾੜਾ Sahib ਵਾਲੇ ਮਹਾਂਪੁਰਖਾਂ ਦਾ ਹੁਕਮ ਹੋਇਆ ਸੀ, ਮਹਾਰਾਜ ਨੇ ਲੋਕ ਘੇਰ ਲਏ ਰਾੜੇ ਵਾਲੇ ਮਹਾਂਪੁਰਖ, ਗੱਡੀ ਦੇ ਮੂਹਰੇ ਹੋ ਗਏ। ਕਹਿੰਦੇ ਮਸਤੂਆ, ਸਿਉੜੇ ਵਾਲੇ ਮਹਾਂਪੁਰਖਾਂ ਨੂੰ ਕਹਿੰਦੇ ਮਸਤੂਆ ਗੱਡੀ ਦੇ ਅੱਗੇ ਕੀ ਹੋ ਗਿਆ? ਕਹਿੰਦੇ ਅੱਜ ਨਾਭੇ ਦੀਵਾਨ ਮੈਂ ਲਾਉਣਾ ਹੈ। ਨਾਭੇ ਦੀਵਾਨ ਕਹਿੰਦੇ ਮੈਂ ਲਾਉਣਾ। ਫਿਰ ਕਹਿੰਦੇ ਆਹ ਕਾਹਨੂੰ ਘੇਰਦਾ ਕਿਉਂ ਫਿਰਦਾ, ਜਾ ਕੇ ਦੀਵਾਨ ਲਾ ਦੇ। ਹਾਈ ਕੋਰਟ ਵਿੱਚ ਕਹਿੰਦੇ ਸਿਉੜੇ ਵਾਲੇ ਨੇ ਦੀਵਾਨ ਲਾਇਆ ਮਹਾਰਾਜ ਜੀ ਦਾ, ਰਾੜਾ Sahib ਵਾਲੇ। ਵਿਹੰਗਮ ਦੇ ਜਿਹੜੇ ਨਾ ਮਹਾਰਾਜ ਦੇ ਨਾਲ ਜਥੇਦਾਰ ਮਹਿੰਦਰ Singh ਹੋਰੀ ਸਾਰੇ, ਉਹਨਾਂ ਨੇ ਸ਼ਿਕਵਾ ਕੀਤਾ, ਗਿਲਾ ਕੀਤਾ, ਕਹਿੰਦੇ ਮਹਾਰਾਜ ਤੁਹਾਡੇ ਦੀਵਾਨ 'ਚ ਉਹ ਸਿਉੜੇ ਵਾਲਾ ਆ ਗਿਆ। ਉਹ ਕਹਿੰਦੇ ਮੈਂ ਹੀ ਭੇਜਿਆ ਸੀ। ਬੋਲੋ ਸਤਿਨਾਮ। ਉਹ ਆਪ ਨਹੀਂ ਆਇਆ, ਕਹਿੰਦੇ ਮੈਂ ਹੀ ਭੇਜਿਆ ਸੀ। ਮਹਾਂਪੁਰਖ ਕਹਿੰਦੇ ਸਾਖੀ ਵੀ ਦੱਸ ਦੇ, ਕਿਹੜੀ ਸੁਣਾਈ ਹੈ ਉਹਨੇ? ਕਹਿੰਦੇ ਮੈਂ ਐਵੇਂ ਨਹੀਂ ਹਾਂ ਕਿ ਇੱਥੇ ਭੋਰਿਆਂ 'ਚ ਬਹਿ ਕੇ ਸਮਾਂ ਗੁਜ਼ਾਰਦਾ। ਅੱਜ ਬਾਬਾ Narayan Singh ਐਵੇਂ ਨਹੀਂ ਸੀ ਕਿ ਇੱਥੇ 12 ਸਾਲ ਪਹਿਲਾਂ ਤਪ ਕਰਦੇ ਜਾਂ ਬਾਅਦ ਵਿੱਚ ਆਉਂਦੇ ਸੀ। ਅੱਜ ਵੀ ਬਾਬਾ Narayan Singh ਮਹਾਰਾਜ ਇੱਥੇ ਵਰਤ ਰਹੇ ਨੇ। ਬੋਲੋ ਸਤਿਨਾਮ। Mohali ਚਲੇ ਜਾਓ, ਸੇਖੇ ਚਲੇ ਜਾਓ, ਇੱਥੇ ਆ ਜਾਓ, ਸਾਰੀਆਂ ਜਗ੍ਹਾਵਾਂ ਤੇ ਸਾਧੂ ਰਹਿੰਦੇ ਨੇ, ਵਸਦੇ ਨੇ। ਆਪ ਪੜੋ ਧਾਰਨਾ ਫਿਰ ਸਮਾਪਤੀ ਕਰੋ। ਉਹ ਸਾਧੂ ਨਹੀਂ ਬੋਲਦੇ ਸੰਤਾਂ ਦੀ ਬੰਦਗੀ ਬੋਲੇ, ਸਾਧੂ ਨਹੀਂ ਬੋਲਦੇ ਸੰਤਾਂ ਦੀ ਬੰਦਗੀ ਬੋਲੇ, ਸੰਤਾਂ ਦੀ ਬੰਦਗੀ ਬੋਲੇ। ਗੂੰਜਾਂ ਪਾ ਲਿਆ ਕਰੋ ਗੂੰਜਾਂ। ਸਾਧੂ ਜੀ ਪਿੱਛੇ ਤੱਕ ਭੈਣਾਂ ਬੋਲੋ ਸਾਰੀਆਂ। ਸੰਤਾਂ ਦੀ ਬੰਦਗੀ ਬੋਲੇ, ਸੰਤਾਂ ਦੀ ਬੰਦਗੀ ਬੋਲੇ, ਸੰਤਾਂ ਦੀ ਬੰਦਗੀ ਬੋਲੇ, ਸੰਤਾਂ ਦੀ ਬੰਦਗੀ ਬੋਲੇ। ਉਹ ਸਾਧੂ ਨੀ ਬੋਲਦੇ, ਸੰਤਾਂ ਦੀ ਬੰਦਗੀ। ਸਾਧੂ ਨੀ ਬੋਲਦੇ, ਸਾਧੂ ਦੀ ਬੰਦਗੀ ਬੋਲੇ। ਮਿਲ ਕੇ ਨੀ ਬੋਲੇ ਸੰਤਾਂ ਦੀ। ਆਓ ਸਾਧ ਸੰਗਤ, ਸਮਾਂ ਬਹੁਤ ਹੋ ਗਿਆ, ਮੈਂ ਮਾਫੀ ਵੀ ਚਾਹੁੰਦਾ, ਇੱਕ ਦੋ ਮਿੰਟ ਉੱਪਰ ਲੱਗੇ ਹੋਣਗੇ। ਇਹ ਸਾਰੇ ਜਥੇਦਾਰ ਹੋਰਾਂ Sahib ਹੋਰਾਂ ਦਾ, ਬੀਬਾ ਜੀ ਹੋਰਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹੋਇਆ ਇੱਥੇ ਖਿਮਾ ਚਾਹੁੰਦਾ। ਬਹੁਤ ਹੀ ਪਿਆਰੇ ਬਾਬਾ ਅਮਰਜੀਤ Singh ਜੀ ਗਲਮ ਕਲਾਂ ਵਾਲੇ ਬੈਠੇ ਨੇ, ਉਹਨਾਂ ਤੋਂ ਵੀ ਆਨੰਦ ਮਾਣੋ। ਬਹੁਤ ਮਹਾਂਪੁਰਸ਼ ਬੈਠੇ ਨੇ ਜਿਨ੍ਹਾਂ ਨੇ ਆਪਣੇ ਆਪਣੇ ਸਮੇਂ 'ਚ ਹਾਜ਼ਰੀਆਂ ਭਰਨੀਆਂ ਨੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।